ਵਾਹਿਗੁਰੂ ਸਾਹਿਬ ਜੀਓ। ਧੰਨ ਵਾਹਿਗੁਰੂ ਸਾਹਿਬ ਜੀ। ਜਿਹਬਾ ਏਕ ਕਵਨ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਗੁਣਵੰਤੀ ਸੋ ਰਾਵਿਆ, ਨਿਰਗੁਣ ਕੂਕੇ ਕਾਏ। ਜੇ ਗੁਣਵੰਤੀ ਥੀ ਰਹੈ, ਤਾਂ ਵੀ ਸੋ ਰਾਵਣ ਜਾਏ। ਮੇਰਾ ਕੰਤ ਰਸਾਲੂ ਕੀ ਧਨ ਅਵਰਾ ਰਾਵੇ ਜੀ। ਮੇਰਾ ਕੰਤ ਰਸਾਲੂ ਕੀ ਧਨ ਅਵਰਾ ਜਾਵੈ ਆਵੈ ਜੀ। ਰਹਾਉ। ਕਰਨੀ ਕਾਵਣ ਜੇ ਥੀਐ, ਜੇ ਮਨ ਧਾਗਾ ਹੋਏ, ਮਾਨਕ ਮੋਲ ਨਾ ਪਾਈਐ, ਲੀਜੈ ਚਿਤ ਪਰੋਏ। ਰਾਹ ਦਸਾਈ ਨਾ ਜੁਲਾ, ਆਖਾਂ ਅਮੜੀ ਆਸ। ਤੈਸ ਨਾਲ ਅਕੁਅਣਾ ਕਿਉ ਥੀਵੈ ਘਰ ਵਾਸ। ਨਾਨਕ ਏਕੀ ਬਾਰਾ, ਦੂਜਾ ਨਾਹੀ ਕੋਏ। ਤਿਸੈ ਲਗੀ ਜੇ ਰਹੈ, ਭੀ ਸੋ ਰਾਵੈ ਸੋਏ। ਤੈਸੈ ਲੱਗੀ ਜੇ ਰਹੈ, ਭੀ ਸੋ ਰਾਵੈ ਸੋਏ। ਸ਼ਬਦ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਸਤਿਗੁਰਾਂ ਦੀ ਬਾਣੀ ਪਾਠ ਸੋ ਦਰ ਦੇ ਜਾਪ ਸਰਵਣ ਕੀਤੇ ਨੇ। ਸਤਿਗੁਰਾਂ ਦੇ ਚਰਨਾਂ ਵਿੱਚ ਪੱਲਾ ਪਾ ਕੇ ਦੋਨੋਂ ਹੱਥ ਜੋੜ ਕੇ ਆਪਾਂ ਸਾਰਿਆਂ ਜਣਿਆਂ ਨੇ ਅਰਦਾਸ ਬੇਨਤੀ ਕੀਤੀ ਹੈ। ਹੁਕਮਨਾਮਾ ਉਪਰੰਤ ਲੜੀਵਾਰ ਕਥਾ ਵਿਚਾਰ। ਆਓ ਬਹੁਤਾ ਲੰਮਾ ਸਮਾਂ ਨਹੀਂ, ਦੋ ਚਾਰ ਮਿੰਟ ਆਪਣੇ ਸਵਾਸਾਂ ਦੀ ਪੂੰਜੀ ਨੂੰ ਸਫਲਾ ਬਣਾਈਏ, ਸਤਿਗੁਰਾਂ ਦੇ ਚਰਨਾਂ ਅੱਗੇ ਸੀਸ ਝੁਕਾਈਏ, ਫਤਿਹ ਬੁਲਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਵਡਹੰਸ ਜੋ ਕਿ ਕੱਲ੍ਹ ਦੇ ਰੋਜ਼ ਤੋਂ ਸਤਿਗੁਰਾਂ ਦੀ ਬਾਣੀ ਵਿੱਚੋਂ ਰਾਗ ਵਡਹੰਸ ਦੀ ਆਰੰਭਤਾ ਹੋਈ ਹੈ। ਅੱਜ ਦੂਸਰਾ ਸ਼ਬਦ ਹੈ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਸਿੱਖ ਧਰਮ ਦੇ ਬਾਨੀ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ, ਜਿਸ ਦੀ ਰਹਾਉ ਵਾਲੀ ਪੰਕਤੀ ਅੰਦਰ ਪਾਤਸ਼ਾਹ ਫਰਮਾਨ ਕਰਦੇ ਨੇ, ਮੇਰਾ ਕੰਤ ਰਸਾਲੂ ਕੀ ਧਨ ਅਵਰਾ ਰਾਵੇ ਜੀ। ਰਸਾਲੂ ਦਾ ਭਾਵ ਅਰਥ ਹੁੰਦਾ ਰਸਾਂ ਦੇ ਨਾਲ ਭਰਿਆ ਹੋਇਆ। ਰਸਾਲੂ ਰਸਾਂ ਦੇ ਨਾਲ ਭਰਿਆ ਹੋਇਆ। ਮੇਰਾ ਕੰਤ, ਕੰਤ ਮੀਨਜ਼ ਪਤੀ, ਕੰਤ ਮੀਨਜ਼ ਜੀ ਪਤੀ, ਕਿਉਂਕਿ ਸ਼ਬਦ ਸਾਡੀ ਨਾ ਬੋਲੀ ਦੇ ਵਿੱਚੋਂ ਗਾਇਬ ਹੋ ਗਏ ਨੇ, ਖੁੱਸ ਗਏ ਨੇ, ਦੂਰ ਚਲੇ ਗਏ ਨੇ। ਇਸ ਕਰਕੇ ਦੱਸਣਾ ਬਹੁਤ ਜ਼ਰੂਰੀ ਹੈ ਕੱਲੇ ਕੱਲੇ ਸ਼ਬਦ ਨੂੰ। ਨਵੀਂ ਪਨੀਰੀ ਨੂੰ ਤੇ ਪਤਾ ਹੀ ਨਹੀਂ।
ਹੋਣਾ ਚਾਹੀਦਾ, ਸਮਝਣਾ ਚਾਹੀਦਾ, ਉਹਨਾਂ ਨੂੰ ਟਾਈਮ ਕੱਢਣਾ ਚਾਹੀਦਾ, ਗੁਰੂ ਕੋਲੋਂ ਸਿੱਖਣਾ ਚਾਹੀਦਾ, ਬਹੁਤ ਕੁਝ ਪ੍ਰਾਪਤ ਹੁੰਦਾ। ਕੰਤ ਮੀਨਜ਼ ਪਤੀ ਤੇ ਰਸਾਲੂ ਮੀਨਜ਼ ਰਸਾਂ ਨਾਲ ਭਰਿਆ ਹੋਇਆ, ਤੇ ਧਨ ਮੀਨਜ਼ ਪਤਨੀ, ਇਸਤਰੀ। ਮੇਰਾ ਕੰਤ ਰਸਾਲੂ ਕੀ ਧਨ ਅਵਰਾ ਰਾਵੇ ਜੀਉ। ਹੁਣ ਪਹਿਲੀ ਪੰਕਤੀ ਸੁਣਿਓ ਜੀ। ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਗੁਣਵੰਤੀ ਸੋ ਰਾਵਿਆ, ਗੁਣਵੰਤੀ ਸੋ ਰਾਵਿਆ, ਨਿਰਗੁਣ ਕੂਕੇ ਕਾਇ। ਕਹਿੰਦੇ ਜਿਹੜੀ ਗੁਣਾਂ ਨਾਲ ਵੰਤੀ, ਗੁਣਵੰਤੀ, ਗੁਣਾਂ ਨਾਲ ਭਰਪੂਰ, ਜਿਹਦੇ ਵਿੱਚ ਗੁਣ ਨੇ, ਉਹਨੇ ਤੇ ਆਪਣੇ ਪਤੀ ਨੂੰ ਖੁਸ਼ ਕਰ ਲਿਆ। ਗੁਣਵੰਤੀ ਸੋ ਰਾਵਿਆ, ਉਹਨੇ ਆਪਣੇ ਪਤੀ ਨੂੰ ਖੁਸ਼ ਕਰ ਲਿਆ। ਤੇ ਜਿਹਦੇ ਵਿੱਚ ਗੁਣ ਹੈ ਨਹੀਂ, ਗੁਣਾਂ ਵਾਲੀ ਇਸਤਰੀ ਨੇ ਆਪਣੇ ਪਤੀ ਦਾ ਪੱਲਾ ਫੜ ਕੇ ਆਪਣੇ ਪਤੀ ਦੀ ਆਗਿਆਕਾਰੀ ਹੋ ਕੇ ਉਹਨੂੰ ਖੁਸ਼ ਕਰ ਲਿਆ, ਗੁਣਵੰਤੀ। ਤੇ ਜਿਹਦੇ ਕੋਲੇ ਗੁਣ ਨਹੀਂ ਹੈਗੇ, ਉਹ ਕੂਕ ਰਹੀ ਹੈ। ਕੂਕਣ ਦਾ ਭਾਵ ਅਰਥ ਆਪਾਂ ਸਮਝਦੇ ਨਾ, ਵਰਲਾਪ ਕਰਨਾ, ਤਰਲੇ ਲੈਣੇ, ਕਿਉਂਕਿ ਉਹਨੂੰ ਕੋਈ ਆਨੰਦ ਨਹੀਂ ਮਿਲ ਰਿਹਾ, ਉਹਨੂੰ ਕੋਈ ਰਸ ਨਹੀਂ ਮਿਲ ਰਿਹਾ, ਉਹਨੂੰ ਕੋਈ ਸਵਾਦ ਨਹੀਂ ਆ ਰਿਹਾ ਜ਼ਿੰਦਗੀ ਦਾ। ਦੁਨੀਆ ਤੇ ਆਪਾਂ ਦੇਖਦੇ ਹਾਂ ਅੱਸੀ ਪਰਸੈਂਟ ਪਰਿਵਾਰ ਨੇ, ਮਾਫ ਕਰਨਾ ਘੱਟ ਵੱਧ ਵੀ ਹੋ ਸਕਦੇ ਨੇ, ਅੱਸੀ ਪਰਸੈਂਟ ਪਰਿਵਾਰ ਨੇ ਜਿਹੜੇ ਕੂਕ ਰਹੇ ਨੇ, ਵਰਲਾਪ ਕਰ ਰਹੇ ਨੇ, ਕੋਈ ਕਿਸੇ ਪੱਖੋਂ, ਕੋਈ ਕਿਸੇ ਪੱਖੋਂ।
ਕਈਆਂ ਕੋਲੇ ਸਭ ਕੁਝ, ਧੀਆਂ, ਪੁੱਤਰ, ਧਨ, ਦੌਲਤ, ਜ਼ਮੀਨ ਸਭ ਕੁਝ ਹੈ, ਪਰ ਫਿਰ ਵੀ ਕੂਕਦੇ ਨੇ, ਫਿਰ ਵੀ ਵਿਰਲਾਪ ਹੈ। ਕਿਉਂ? ਕਿਉਂਕਿ ਉਹਨਾਂ ਨੇ ਆਪਣੇ ਮਾਲਕ ਪਤੀ ਨੂੰ ਖੁਸ਼ ਨਹੀਂ ਕੀਤਾ। ਆਖੋ ਸਤਨਾਮ, ਗੱਜ ਕੇ ਬੋਲੋ ਜੀ ਸਤਨਾਮ। ਉਹਨਾਂ ਨੇ ਆਪਣੇ ਪਤੀ ਪਰਮੇਸ਼ਰ ਨੂੰ ਖੁਸ਼ ਨਹੀਂ ਕੀਤਾ। ਗੁਣਵੰਤੀ ਸੋ, ਜਿਨ੍ਹਾਂ ਕੋਲੇ ਗੁਣ ਹੈ, ਜੀਵ ਰੂਪ ਇਸਤਰੀ। ਇੱਥੇ ਵੀ ਗੱਲ ਧਿਆਨ ਨਾਲ ਸਮਝ ਲਿਓ ਜੇ, ਆਪਾਂ ਸਾਰੇ ਉਸ ਮਾਲਕ ਦੀਆਂ ਇਸਤਰੀਆਂ ਹਾਂ, ਆਪਾਂ ਸਾਰੇ। ਉਹ ਮਾਲਕ ਸਾਡਾ ਪਤੀ ਹੈ, ਪਰਮੇਸ਼ਰ ਪਤੀ ਹੈ। ਆਪਾਂ ਸਾਰੇ ਜੀਵ ਰੂਪ ਇਸਤਰੀਆਂ ਹਾਂ। ਆਪਾਂ ਸਾਰਿਆਂ ਨੇ ਉਸ ਮਾਲਕ ਦੇ ਹੁਕਮ ਵਿੱਚ ਚੱਲਣਾ ਹੈ, ਉਹਦੇ ਹੁਕਮ ਵਿੱਚ ਰਹਿਣਾ ਹੈ। ਤੇ ਜਿਹੜੀ ਇਸਤਰੀ, ਜੀਵ ਰੂਪ ਇਸਤਰੀ ਕੋਲੇ ਗੁਣ ਹੈ, ਸੁਭਾਵਿਕ ਗੱਲ ਹੈ ਕਿ ਪਤੀ ਉਹਦੇ ਤੇ ਖੁਸ਼ ਹੁੰਦਾ। ਤੇ ਜਿਹੜੀ ਜੀਵ ਰੂਪ ਇਸਤਰੀ ਕੋਲੇ ਗੁਣ ਹੀ ਹੈ ਨਹੀਂ, ਆਪਾਂ ਦੁਨਿਆਵੀ ਗੱਲ ਵੀ ਕਰ ਲਈ ਹੈ, ਉਹਨੂੰ ਪਰਿਵਾਰ ਵਿੱਚ ਰਹਿਣਾ ਨਹੀਂ ਆਉਂਦਾ, ਬਹਿਣਾ ਨਹੀਂ ਆਉਂਦਾ, ਬੋਲਣਾ ਨਹੀਂ ਆਉਂਦਾ, ਕੋਈ ਗੁਣ ਹੈ ਨਹੀਂ, ਉਹਦੇ ਤੇ ਪਤੀ ਕਿਵੇਂ ਖੁਸ਼ ਹੋਵੇਗਾ? ਕਿਵੇਂ ਪਤੀ ਪਤੀ ਦਾ ਰਸ, ਪਤੀ ਦਾ ਆਨੰਦ, ਕਿਵੇਂ ਪਤੀ ਦਾ ਸਵਾਦ, ਕਿਵੇਂ ਪਤੀ ਦੇ ਪਿਆਰ ਵਿੱਚ ਉਹ ਭਿੱਜ ਸਕਦੀ ਹੈ, ਕਿਵੇਂ ਪਤੀ ਦੀ ਉਹਨੂੰ ਪ੍ਰਾਪਤੀ ਹੋ ਸਕਦੀ ਹੈ, ਕਿਵੇਂ ਪਤੀ ਨੂੰ ਮਿਲ ਸਕਦੀ ਹੈ, ਜੇ ਉਹਦੇ ਵਿੱਚ ਗੁਣ ਹੈ ਨਹੀਂ। ਜੇਕਰ ਉਹਦੇ ਵਿੱਚ ਗੁਣ ਹੈ, ਉਹਦੇ ਵਿੱਚ ਗੁਣ ਹੈ, ਉਹਨੂੰ ਪਰਿਵਾਰ ਵਿੱਚ ਰਹਿਣਾ ਆਉਂਦਾ, ਬੋਲਣਾ ਆਉਂਦਾ, ਉਹਨੂੰ ਫੈਮਿਲੀ ਵਿੱਚ, ਪਰਿਵਾਰ ਵਿੱਚ, ਜੀਆਂ ਦੇ ਵਿੱਚ ਸਭ ਪਤਾ ਹੈ ਕਿਵੇਂ ਆਪਣੇ ਪਰਿਵਾਰ ਦੇ ਵਿੱਚ, ਸਹੁਰੇ ਪਰਿਵਾਰ ਵਿੱਚ, ਦੇਰਾਂ ਜੇਠਾਂ ਦੇ ਵਿੱਚ, ਆਪਣੀ ਫੈਮਿਲੀ ਦੇ ਵਿੱਚ, ਭੈਣ ਭਰਾਵਾਂ ਵਿੱਚ ਕਿਵੇਂ ਰਹਿਣਾ। ਤੇ ਗੁਰਮੁਖ ਪਿਆਰਿਓ, ਸੁਭਾਵਿਕ ਗੱਲ ਹੈ ਕਿ ਉਹਦਾ ਪਤੀ ਉਹਦੇ ਤੇ ਖੁਸ਼ ਹੋਵੇਗਾ। ਇਹ ਦੁਨਿਆਵੀ ਗੱਲ ਹੈ।
ਇਸੇ ਤਰ੍ਹਾਂ ਆਪਾਂ ਸਾਰੇ ਉਹਦੇ ਜੀਵ ਰੂਪ ਇਸਤਰੀਆਂ ਹਾਂ ਤੇ ਉਹ ਮਾਲਕ ਸਾਡਾ ਪਤੀ ਹੈ। ਜੇ ਸਾਡੇ ਵਿੱਚ ਗੁਣ ਹੀ ਹੈ ਨਹੀਂ ਕੋਈ, ਵਿਣ ਗੁਣ ਕੀਤੇ ਭਗਤ ਨਾ, ਬੋਲੋ ਜੀ, ਵਿਣ ਗੁਣ ਕੀਤੇ ਭਗਤ ਨਾ ਹੋਏ। ਤੇ ਜੇ ਗੁਣ ਹੈ ਨਹੀਂ ਤੇ ਭਗਤ ਨਹੀਂ, ਤੇ ਜੇ ਗੁਣ ਹੈਗਾ ਤਾਂ ਭਗਤ ਹੋ ਗਿਆ, ਤੇ ਜੇ ਭਗਤ ਹੋ ਗਿਆ ਤਾਂ ਫਿਰ ਪਾਤਸ਼ਾਹ ਜੀ ਉਸ ਰੱਬ ਦੇ ਕੋਲੋਂ ਤੇ ਫਿਰ ਉਹਨਾਂ ਨੇ ਕਿਨਾਰੇ ਵੀ ਵਾਹੀ ਵੀ ਕਰਵਾ ਲਈ, ਨੱਕੇ ਵੀ ਬਣਵਾ ਲਏ, ਉਹਦੇ ਕੋਲੋਂ ਕੰਮ ਵੀ ਕਰਵਾ ਲਿਆ, ਪਿਆਰ ਦੇ ਵਿੱਚ ਬੱਝ ਗਿਆ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਬੱਝ ਗਿਆ ਪਿਆਰ ਦੇ ਵਿੱਚ, ਉਹਨੂੰ ਵਸ ਵਿੱਚ ਕਰ ਲਿਆ, ਪਿਆਰ ਦੇ ਵਿੱਚ ਵਸ ਕਰ ਲਿਆ। ਪ੍ਰੇਮ ਦੀਆਂ ਪਾ ਕੇ ਡੋਰੀਆਂ ਰੱਬ ਦੇ ਪਿਆਰਿਆਂ ਨੇ। ਪਾਤਸ਼ਾਹ ਜੀ ਕਹਿੰਦੇ ਗੁਣਵੰਤੀ ਸੋ ਰਾਵਿਆ ਨਿਰਗੁਣ ਕੂਕੇ ਕਾਏ। ਨਿਰਗੁਣ, ਜਿਹਦੇ ਵਿੱਚ ਗੁਣ ਹੈ ਨਹੀਂ, ਉਹ ਕੂਕਦੀ ਹੈ, ਵਿਰਲਾਪ ਕਰਦੀ ਹੈ, ਪਰ ਜ਼ਿੰਦਗੀ ਵਿੱਚ ਉਹਨੂੰ ਜ਼ਿੰਦਗੀ ਦਾ ਸਵਾਦ, ਜ਼ਿੰਦਗੀ ਦਾ ਆਨੰਦ ਕਦੇ ਵੀ ਨਹੀਂ ਆਉਂਦਾ। ਆਖੋ ਸਤਨਾਮ। ਜੇ ਗੁਣਵੰਤੀ ਥੀ ਰਹੈ ਤਾਂ ਵੀ ਸੋ ਰਾਵਣ ਜਾਏ। ਪਾਤਸ਼ਾਹ ਕਹਿੰਦੇ ਜੇ ਭਾਗਾਂ ਵਾਲੀਏ ਤੂੰ ਵੀ ਜ਼ਿੰਦਗੀ ਦਾ ਆਨੰਦ ਲੈਣਾ ਚਾਹੁੰਦੀ ਹੈ ਤੇ ਗੁਣਵੰਤੀ ਉਹਨਾਂ ਦੀ ਸੰਗਤ ਕਰ, ਉਹਨਾਂ ਦੇ ਨਾਲ ਜਾ ਕੇ ਰਹਿਣਾ ਕਰ, ਤਾਂ ਤੇਰੇ ਅੰਦਰ ਵੀ ਗੁਣ ਪੈਦਾ ਹੋਣਗੇ। ਜੇ ਆਪਾਂ ਕਈ ਵਾਰ ਇਸ ਵਿਸ਼ੇ ਤੇ ਗੁਰਮੁਖ ਪਿਆਰਿਓ ਗੱਲ ਕੀਤੀ ਹੈ, ਜੇ ਕਿਸੇ ਦੇ ਗੁਣਾਂ ਵੱਲੇ ਗੁਣਾਂ ਵੱਲ ਵੇਖਾਂਗੇ ਤਾਂ ਕੁਦਰਤੀ ਆਪਣੇ ਅੰਦਰ ਗੁਣ ਪੈਦਾ ਹੋਣਗੇ। ਜੇ ਕਿਸੇ ਦੇ ਔਗਣਾਂ ਵੱਲ ਵੇਖਾਂਗੇ ਤੇ ਆਪਣੇ ਅੰਦਰ ਵੀ ਔਗਣ ਪੈਦਾ ਹੋਣਗੇ। ਜੇ ਔਗਣ ਵੇਖਣੇ ਹੋਣ ਤਾਂ ਲੱਖਾਂ ਔਗਣ ਦੇਖੇ ਜਾ ਸਕਦੇ ਨੇ। ਜੇ ਔਗਣ ਦੇਖਣੇ ਹੋਣ ਤਾਂ ਰੱਬ ਵਿੱਚ ਵੀ ਲੋਕ ਔਗਣ ਕੱਢ ਦਿੰਦੇ ਨੇ, ਪਰਮੇਸ਼ਰ ਵਿੱਚ ਵੀ ਲੋਕ ਔਗਣ ਕੱਢ ਦਿੰਦੇ ਨੇ ਕਿ ਰੱਬ ਨੇ ਆਹ ਕੀ ਕੀਤਾ, ਔਗਣ ਹੀ ਹੈ, ਰੱਬ ਨੇ ਆਹ ਕੀ ਕਰ ਦਿੱਤਾ, ਏਦਾਂ ਨਹੀਂ ਸੀ ਕਰਨਾ ਚਾਹੀਦਾ। ਇਹ ਉਹ ਘਾਟ ਹੀ ਨੇ, ਔਗਣ ਹੀ ਹੈ ਕਿ ਰੱਬ ਤੋਂ ਸਿਆਣਾ ਤੇ ਕੋਈ ਨਹੀਂ ਨਾ, ਸਭ ਤੋਂ ਸਿਆਣਾ ਤੇ ਪਰਮੇਸ਼ਰ ਹੀ ਹੈ। ਫਿਰ ਲੋਕ ਜੇ ਔਗਣ ਕੱਢਣ ਵਾਸਤੇ ਆ ਜਾਣ ਤੇ ਰੱਬ ਵਿੱਚ ਵੀ ਕੱਢ ਦਿੰਦੇ ਨੇ, ਬੰਦਾ ਤੇ ਇੱਕ ਗੱਲ ਹੀ ਕੁਛ ਨਹੀਂ। ਇਸ ਕਰਕੇ ਗੁਰਮੁਖ ਪਿਆਰਿਓ, ਗੁਣਾਂ ਦੇ ਵਪਾਰੀ ਬਣੀਏ, ਗੁਣਾਂ ਦੀ ਸਾਂਝ ਪਾਈਏ। ਆਈਆਂ ਸੰਗਤਾਂ ਦਾ ਧੰਨਵਾਦ। ਪਾਤਸ਼ਾਹ ਦੇ ਪਾਵਨ ਚਰਨਾਂ ਦੀ ਹਾਜ਼ਰੀ ਭਰੀ ਹੈ। ਪਹਿਲੀਆਂ ਪੰਕਤੀਆਂ ਦੀ ਆਪਾਂ ਵਿਚਾਰ ਕੀਤੀ ਹੈ ਸ਼ਬਦ ਦੀ, ਕੱਲ੍ਹ ਨੂੰ ਰਹਿੰਦੀਆਂ ਪੰਕਤੀਆਂ ਦੀ ਵਿਚਾਰ ਕਰਾਂਗੇ। ਅਖੰਡ ਪਾਠ ਸਾਹਿਬ ਚੱਲ ਰਿਹਾ ਇੱਥੇ ਆ ਕਲੋਨੀ ਦੇ ਵਿੱਚ, ਸੋ ਉੱਥੇ ਦਸ ਮਿੰਟ ਹਾਜ਼ਰੀ ਲਵਾਉਣੀ, ਉੱਥੇ ਕਥਾ ਵਿਚਾਰ ਦੀ ਪਰਿਵਾਰ ਵੱਲੋਂ ਹੁਕਮ ਹੋਇਆ ਸੀ ਵੀ ਬੈਠ ਕੇ ਸਾਡੇ ਪਰਿਵਾਰ ਦੇ ਵਿੱਚ ਗੁਰਸ਼ਬਦ ਵਿਚਾਰ ਪੰਦਰਾਂ ਕੁ ਮਿੰਟ ਰੋਜ਼ ਸ਼ਾਮਾਂ ਨੂੰ ਜਿਹੜੀ ਹੈ ਸਾਂਝ ਪਾਈ ਜਾਵੇ। ਤੇ ਮੈਂ ਉਹਨਾਂ ਨੂੰ ਸੱਤ ਵਜੇ ਦਾ ਸਮਾਂ ਦਿੱਤਾ ਸੀ ਵੀ ਸੱਤ ਕੁ ਵਜੇ ਨਾਲ ਫਿਰ ਆਣ ਕੇ ਸਾਢੇ ਕੁ ਸੱਤ ਵਜੇ ਤੱਕ, ਪੌਣੇ ਅੱਠ ਵਜੇ ਤੱਕ ਜਿਹੜਾ ਵੀ ਆਪਾਂ ਵਿਚਾਰ ਜਿਹੜੀ ਹੈ ਗੁਰਮਤਿ ਵਿਚਾਰ ਕਰਾਂਗੇ। ਸੋ ਉੱਥੇ ਵੀ ਹਾਜ਼ਰੀ ਭਰਨੀ ਹੈ। ਆਈਆਂ ਸੰਗਤਾਂ ਦਾ ਧੰਨਵਾਦ, ਹੋਈਆਂ ਗਲਤੀਆਂ ਦੀ ਖਿਮਾ। ਆਪ ਜੀ ਨੇ ਪਾਤਸ਼ਾਹ ਦੇ ਪਾਵਨ ਚਰਨਾਂ ਦੀ ਹਾਜ਼ਰੀ ਭਰੀ। ਸਤਿਗੁਰੂ ਕਿਰਪਾ ਕਰਨ, ਕਦਮ ਕਦਮ ਲੇਖੇ ਵਿੱਚ ਲਾ ਲੈਣ। ਲੋਕ ਜਿਹੜੇ ਨੇ ਉਹ ਪਾਤਸ਼ਾਹ ਦੇ ਪਿਆਰ ਵਿੱਚ ਭਿੱਜ ਜਾਣ ਤਾਂ ਸਾਡਾ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਹੋਈਆਂ ਗਲਤੀਆਂ ਦੀ ਖਿਮਾ, ਪਾਤਸ਼ਾਹ ਦੇ ਚਰਨਾਂ ਅੰਦਰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।